ਹਾਂਜੀ, ਮੱਤ ਤੇ ਪੜਦਾ ਵੀਡੀਓ ਦੇ ਵਿੱਚ ਬੇਬੇ ਬਾਪੂ ਦਾ 1.5 ਲੱਖ ਰੁਪਈਆ ਲੁਟੇਰਿਆਂ ਦੁਆਰਾ ਲੁੱਟੇ ਜਾਣ ਤੋਂ ਬਾਅਦ ਬੇਬੇ ਬਾਪੂ ਨੇ ਰਿਪੋਰਟ ਲਿਖਵਾਉਣ ਦੀ ਸਲਾਹ ਬਣਾਈ ਹੈ ਤੇ ਬੇਬੇ ਕੁਰਲਾਉਂਦੀ ਹੋਈ ਕਹਿੰਦੀ ਹੈ ਕਿ ਕੁਛ ਨਾ ਕੁਛ ਤਾਂ ਕਰਨਾ ਹੀ ਪੈਣਾ ਹੈ, ਚੱਲ ਬਾਕੀ ਕੰਮ ਤਾਂ ਆਪਾਂ ਘਰੋਂ ਸਾਰ ਲਾਂਗੇ ਪੈਸੇ ਧੇਲੇ ਵਾਲਾ, ਪਰ ਉਹਨਾਂ ਚੋਰਾਂ ਨੂੰ ਜ਼ਰੂਰ ਫੜਾ ਕੇ ਛੱਡਣਾ ਹੈ। ਤੇ ਇੱਥੇ ਬੇਬੇ ਸਲਾਹ ਬਣਾਉਂਦੀ ਹੈ ਪੁਲਿਸ ਥਾਣੇ ਜਾਣ ਦੀ ਤੇ ਬੇਬੇ ਵੀ ਨਾਲ ਜਾਂਦੀ ਹੈ ਤੇ ਬੇਬੇ ਬਾਪੂ ਦੀਆਂ ਕਾਫੀ ਮਿੰਨਤਾਂ ਤੋਂ ਬਾਅਦ ਵੀ ਕੋਈ ਪੈਸਾ ਵਾਪਸ ਨਹੀਂ ਦਿੱਤਾ ਜਾਂਦਾ ਵਿੱਕੀ ਹੋਣਾਂ ਦੁਆਰਾ, ਕਿਉਂਕਿ ਉਹਨਾਂ ਨੂੰ ਇੰਨੇ ਪੈਸੇ ਮਸਾਂ ਹੀ ਲੱਭੇ ਹੁੰਦੇ ਹਨ। ਤੇ ਉਹ ਪਹੁੰਚ ਜਾਂਦੇ ਹਨ ਬੇਬੇ ਹੋਣੀ ਵਿੱਕੀ ਹੋਣਾਂ ਦੇ ਖਿਲਾਫ ਰਿਪੋਰਟ ਲਿਖਾਉਣ ਦੇ ਲਈ ਤੇ ਪੁਲਿਸ ਵਾਲੇ ਵੀ ਚੰਗੀ ਤਰ੍ਹਾਂ ਇਸ ਦੀ ਛਾਣਬੀਣ ਕਰਦੇ ਹਨ। ਤੇ ਇੱਥੇ ਵਿੱਕੀ ਅਤੇ ਉਸ ਦਾ ਦੋਸਤ ਕਾਫੀ ਸਲਾਹਾਂ ਬਣਾ ਰਹੇ ਹਨ, ਆਪਾਂ ਗੱਡੀ ਤੇ ਵੱਡਾ ਹਥਿਆਰ ਲਵਾਂਗੇ, ਤੇ ਪਰ ਉਹਨਾਂ ਦੀਆਂ ਸਾਰੀਆਂ ਉਮੀਦਾਂ ਤੇ ਪਾਣੀ ਫਿਰ ਜਾਊਗਾ, ਕਿਉਂਕਿ ਪੁਲਿਸ ਉਹਨਾਂ ਨੂੰ ਰੰਗੇ ਹੱਥੀਂ ਫੜ ਲਊਗੀ ਆਉਣ ਵਾਲੇ ਐਪੀਸੋਡ ਦੇ ਵਿੱਚ। ਤੇ ਇੱਥੇ ਨੈਕਸਟ ਐਪੀਸੋਡ ਬਹੁਤ ਹੀ ਜ਼ਿਆਦਾ ਸੋਹਣਾ ਹੋਣ ਵਾਲਾ ਤੇ ਘਰ ਦੇ ਵਿੱਚ ਪ੍ਰੀਤ ਨੂੰ ਪੁਲਿਸ ਦੁਆਰਾ ਫੋਨ ਲਗਾਇਆ ਜਾਊਗਾ ਕਿ ਤੁਹਾਡੇ ਘਰ ਦਾ ਜਿਹੜਾ ਹਸਬੈਂਡ ਹੈ ਤੇਰਾ, ਉਹਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ, ਉਹ ਵੱਡਾ ਚੋਰ ਬਣ ਚੁੱਕਿਆ ਹੈ। ਤੇ ਇੱਥੇ ਉਹਦਾ ਚੰਗੀ ਤਰ੍ਹਾਂ ਕੁਟਾਪਾ ਲਾਹਿਆ ਜਾਊਗਾ ਤੇ ਸਾਰੀਆਂ ਜਿੰਨੀਆਂ ਪਿਛਲੀਆਂ ਚੋਰੀਆਂ ਸਾਰੀਆਂ ਮਨਵਾਈਆਂ ਜਾਣਗੀਆਂ। ਕਹਿੰਦੇ ਹੁੰਦੇ ਆ 100 ਦਿਨ ਚੋਰ ਦਾ ਤੇ ਇੱਕ ਦਿਨ ਸਾਧ ਦਾ ਜ਼ਰੂਰ ਆਉਂਦਾ ਹੈ ਤੇ ਸੱਚਮੁੱਚ ਉਹ ਦਿਨ ਆ ਗਿਆ ਹੈ। ਤੇ ਹੁਣ ਬੇਬੇ ਬਾਪੂ ਦੁਆਰਾ ਜਿਹੜੀ ਰਿਪੋਰਟ ਲਿਖਾਈ ਗਈ ਹੈ, ਉਸ ਦੇ ਵਿੱਚ ਵਿੱਕੀ ਹੋਣਾਂ ਨੂੰ ਸਾਬਿਤ ਕਰ ਦਿੱਤਾ ਜਾਊਗਾ ਕਿ ਇਹ ਪੱਕੇ ਚੋਰ ਹਨ ਤੇ ਸਾਰੀਆਂ ਚੋਰੀਆਂ ਇਹਨਾਂ ਨੇ ਹੀ ਕੀਤੀਆਂ ਹਨ। ਸੋ ਆਉਣ ਵਾਲੀ ਵੀਡੀਓ ਬਹੁਤ ਹੀ ਜ਼ਿਆਦਾ ਸੋਹਣੀ ਹੋਣ ਵਾਲੀ ਹੈ, ਕਿਉਂਕਿ ਇਹਦੇ ਵਿੱਚ ਵਿੱਕੀ ਦੇ ਸਾਰੇ ਕਾਲੇ ਚਿੱਠੇ ਸਾਹਮਣੇ ਆ ਜਾਣਗੇ ਤੇ ਪੁਲਿਸ ਦੁਆਰਾ ਉਸ ਦੀ ਚੰਗੀ ਧੂੜ ਲਾਹੀ ਜਾਊਗੀ, ਜਿਹੜੀ ਉਸ 'ਤੇ ਚਮੜੀ ਚੜ੍ਹੀ ਹੈ, ਮੋਟੀ ਚਮੜੀ, ਜਿਹੜੀ ਕੰਮ ਕਰਕੇ ਰਾਜ਼ੀ ਨਹੀਂ ਗੀ ਤੇ ਲੁੱਟਾਂ ਖੋਹਾਂ ਤੇ ਜਿਹਨੇ ਜ਼ੋਰ ਚੜ੍ਹਾਇਆ ਹੈ। ਸੋ ਆਉਣ ਵਾਲਾ ਐਪੀਸੋਡ ਬਹੁਤ ਹੀ ਜ਼ਿਆਦਾ ਸੋਹਣਾ ਹੈ। ਬੇਬੇ ਬਾਪੂ ਨੇ ਚੰਗਾ ਸਟੈਪ ਚੁੱਕਿਆ ਹੈ ਇਸ ਨੂੰ ਸਬਕ ਸਿਖਾਉਣ ਦਾ। ਸੋ ਤੁਸੀਂ ਤਦ ਤੱਕ ਲਈ ਵੀਡੀਓ ਨੂੰ ਇੰਜੋਏ ਤੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਕਰ ਲਓ। Thank you ਜੀ, ਬਾਏ ਬਾਏ।